ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵਾਲੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸ੍ਰੀ ਆਮਰਾਲ ਯਾਤਰਾ ਜਿਹੜੀ ਯਾਤਰਾ ਕੱਢ ਰਹੇ ਨੇ ਬਾਰੇ ਹਾਂ ਬੋਲੋ ਜਿਹੜੇ ਅੱਜ ਇਹ ਯਾਤਰਾ ਕੱਢ ਰਹੇ ਨੇ ਤਾਂ ਕੀ ਕਹੋਗੇ ਸ੍ਰੀ ਆਮਰਾਲ ਯਾਤਰਾ ਲੰਗਰ ਸੇਵਾ ਸਭ ਦੀ ਮਾਨਸਾ ਪਿਛਲੇ 12 ਸਾਲ ਤੋਂ ਲਗਾਤਾਰ ਹਰ ਸਾਲ 27 ਸਤੰਬਰ ਨੂੰ ਇੱਕ ਜਨਵਰੀ ਨੂੰ ਲੱਖ ਦੇ ਰਿਹਾ ਸਭ ਦੀ ਜਨਮੇ ਕੱਟ ਮਾਤਾ ਵੇਖ ਰੋਵੇ ਵੀ ਮਾਤਾ ਵੇਖ ਰੋਵੇ ਵੀ ਟ੍ਰੈਕ ਤੇ ਹੋਰ ਵੀ ਆ ਰਹੀ ਹੈ ਅੱਜ 27 ਸਤੰਬਰ ਨੂੰ ਪਹੁੰਚੇ ਮਾਤਾ ਵੈਦੋ ਦੇ ਮੇਲੇ ਤੇ ਆ ਰਹੇ ਹਾਂ ਜੀ ਸ਼ੋਹਾ ਯਾਤਰਾ ਸਾਰੇ ਬਜਾਰ ਵਿੱਚ ਮਾਤਾ ਦਾ ਗੁਲਗਾਨ ਕਰਦੀ ਸਾਰੇ ਸਾਰੇ ਆਪਣੇ ਭਾਸ਼ਾ ਨਾਲ ਸ਼ਹਿਰ ਦੇ ਹੋਰ ਲੋਕੀ ਆ ਕੇ ਸ਼ਾਮ ਹੋ ਰਹੇ ਆ ਜੀ ਸ਼ੋਹਾ ਯਾਤਰਾ ਸੇਵਾ ਸੰਗਤ ਮੈਂ ਬਰਸ਼ਾ ਬੰਦੇ ਜੀ ਜੋ ਸਾਰੇ ਸਹਾਇਕ ਹੋ ਸਭ ਤੋਂ ਵੱਧ स्वागत ਕੀਤਾ ਜਾ ਰਿਹਾ ਹੈ ਸਵਾਗਤ ਕੀਤਾ ਗਿਆ ਸਾਡੇ ਸਵਾਗਤ ਦੇ ਵਿੱਚ ਜਿਹੜੀ ਅਵਧੀ ਸ਼੍ਰੀ ਸਵਾਗਤ ਦੇ ਤੌਰ 'ਤੇ ਦੁੱਖ ਦਾ ਬਿਸਪਰਵਾ ਦੇ ਵਿੱਚ ਸਾਡੇ ਸਾਰੇ ਨਾਗਰਿਕ ਆ ਕੇ ਬਹੁਤ ਚੜ ਕੇ ਕੰਦੇ ਵਿੱਚ ਹਿੱਸਾ ਲਾ ਰਹੇ ਸਾਰੇ ਸ਼ਹਿਰ ਵਾਸੀ ਮਾਨਸਾਲੇ ਉੱਲ ਵਿੱਚ ਪੂਰਾ ਜੋਸ਼ ਹੈ ਹਾਸਾ ਹੁਲਾਸਾ ਹੈ ਇਹ ਸਾਡੀ ਸ਼ੋਭਾ ਯਾਤਰਾ ਨੂੰ ਨੇ ਅਕਸ਼ੀ ਤਵਾ ਜਿਹੜੇ ਮਾਲਾ ਕੀਤਾ ਇਹਦੇ ਵੇਲੇ 2010 ਸਾਡੇ ਉਮਰ ਕਾ ਜਿੰਦਰ ਟਾਈਮ ਪੁਰੀ ਨਦਾਰ ਨੇ ਕੀਤੀ ਇਹਦੇ ਨਾਲ ਸਾਡੇ ਹੋਰ ਵੀ ਦਾਨੀ ਸੱਜਣਾ ਨੇ ਹਮਾਰੇ ਪੱਤਰਕਾਰ ਵੀ ਬਹੁਤ ਬਹੁਤ ਸਵਾਗਤ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਨਾਲ ਜੋ ਸਹਿਯੋਗ ਦਾ ਅਸਰ ਹੈ ਮਾਤਾ ਦੇ ਆਪਣਾ ਰੌਣ ਹੈ ਧੰਨਵਾਦ ਜੈ ਸ਼੍ਰੀ ਰਾਮ ਜੈ ਮਾ ਬੈਠੋ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵਾਧੇ ਤੋਂ ਵਾਧੇ ਸ਼ੇਅਰ ਕਰੋ ਅਗੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ